ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਨਵੀਆਂ ਜਿਹੜਾ ਕੈਂਪ ਸ਼ੁਰੂ ਕੀਤੇ ਗਏ ਆ?
ਅ, ਮੈਂ ਪ੍ਰਿੰਸੀਪਲ ਤਾਜ ਪਬਲਿਕ ਸਕੂਲ ਜੰਡ ਸਾਹਿਬ ਅੱਜ ਆਪਣੇ ਇਲਾਕੇ ਦੇ ਨਿਵਾਸੀਆਂ ਨੂੰ ਇਸ ਦੱਸਣਾ ਚਾਹੁੰਦਾ ਹਾਂ ਵੀ ਤਾਜ ਪਬਲਿਕ ਸਕੂਲ ਜੰਡ ਸਾਹਿਬ ਵਿਖੇ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਦੇ ਅਧੀਨ, ਜਿਹੜੀ ਕਿ ਟੋਟਲੀ ਸੈਂਟਰ ਗਵਰਨਮੈਂਟ ਦੀ ਯੋਜਨਾ ਹੈ, ਇਹਦੇ ਤਹਿਤ ਆਪਣੇ ਫਰੀਦਕੋਟ ਵਿੱਚ ਆਪਣੇ ਤਾਜ ਪਬਲਿਕ ਸਕੂਲ ਵਿੱਚ ਆਪਣੇ ਸਕੂਲ ਦੇ ਵਿੱਚ ਦੋ ਅਸੀਂ ਕੋਰਸ ਲਿਆਂਦੇ ਆ, ਜਿਹਦੇ ਵਿੱਚ ਕਿ ਸੱਠ ਸੱਠ ਬੱਚੇ ਐਡਮਿਟ ਹੋ ਸਕਦੇ ਆ। ਇਹਨਾਂ ਦੇ ਲਈ ਕੋਈ ਬੇਸਿਕ ਕੁਆਲੀਫਿਕੇਸ਼ਨ ਦੀ ਜ਼ਰੂਰਤ ਨਹੀਂ, ਪਰ ਉਮਰ ਦੀ ਕੰਡੀਸ਼ਨ ਜ਼ਰੂਰ ਹੈ ਵੀ ਪੰਦਰਾਂ ਤੋਂ ਪੰਤਾਲੀ ਸਾਲ ਦੇ ਕੋਈ ਵੀ ਬੱਚਾ, ਕੋਈ ਵੀ ਲੇਡੀ, ਕੋਈ ਵੀ ਜੈਂਟਸ ਆਪਣੇ ਐਡਮਿਸ਼ਨ ਕਰਾ ਸਕਦਾ। ਇਸ ਦੇ ਲਈ ਕੋਈ ਫੀਸ ਨਹੀਂ ਚਾਰਜ ਕੀਤੀ ਜਾਂਦੀ, ਕਿਉਂਕਿ ਸਾਰਾ ਖਰਚਾ ਜਿਹੜਾ ਹੈ ਸੈਂਟਰ ਗੌਰਮੈਂਟ ਪੇ ਕਰਦੀ ਹੈ। ਇਹਦੇ ਲਈ ਜਿਹੜੀਆਂ ਮੇਨ ਡਾਕੂਮੈਂਟ ਹੈ, ਇੱਕ ਤਾਂ ਉਮਰ ਦਾ ਪ੍ਰੂਫ ਆਧਾਰ ਕਾਰਡ, ਅਗਰ ਕੋਈ ਬੱਚਾ ਦਸਵੀਂ ਪਾਸ ਹੈ ਤੇ ਦਸਵੀਂ ਪਾਸ ਦਾ ਆਪਣਾ ਸਰਟੀਫਿਕੇਟ ਜਾਂ ਇੱਕ ਇਹਦੇ ਨਾਲ ਆਪਣੀ ਬੈਂਕ ਪਾਸਬੁੱਕ ਦੀ ਫੋਟੋਕਾਪੀ ਤੇ ਦੋ ਸਨੈਪ ਲੈ ਕੇ ਸਕੂਲ ਦੇ ਵਿੱਚ ਜਦੋਂ ਮਰਜ਼ੀ ਆ ਕੇ ਆਪਣੀ ਬੱਚੇ, ਆਪਣੀ ਲੜਕੀ ਲੜਕਿਆਂ ਦੀ ਐਡਮਿਸ਼ਨ ਕਰਾ ਸਕਦੇ। ਇਸ ਦਾ ਬੈਚ ਅਸੀਂ ਮਾਰਚ ਦੇ ਵਿੱਚ ਦਸ ਮਾਰਚ ਤੋਂ ਸ਼ੁਰੂ ਕਰ ਰਹੇ ਹਾਂ। ਐਡਮਿਸ਼ਨਾਂ ਇਸ ਦੀਆਂ ਓਪਨ ਹੈ। ਇਹ ਇਲਾਕੇ ਦੇ ਵਿੱਚ ਉਹਨਾਂ ਬੱਚੀਆਂ ਤੇ ਉਹਨਾਂ ਬੱਚਿਆਂ ਦੇ ਲਈ ਬਹੁਤ ਵਧੀਆ ਕੋਰਸ ਹੈ, ਜਿਹੜੇ ਬੱਚੇ ਤੇ ਬੱਚੀਆਂ ਅੱਗੇ ਕਿਸੇ ਆਰਥਿਕ ਰੀਜ਼ਨ ਕਰਕੇ ਆਪਣੀ ਪੜ੍ਹਾਈ ਜਾਰੀ ਨਹੀਂ ਰੱਖ ਸਕਦੇ ਜਾਂ ਪਿੰਡਾਂ ਦੇ ਵਿੱਚ ਘਰੇ ਬੈਠੇ ਆ, ਉਹ ਆਪਣਾ ਰੋਲ ਐਨਰੋਲ ਕਰਾਉਣ। ਦੋ ਘੰਟੇ ਡੇਲੀ ਡੇਲੀ ਅਸੀਂ ਇਹਨਾਂ ਦੀ ਕੋ ਕੋਰਸ ਲਗਾਇਆ ਕਰਾਂਗੇ। ਦੋ ਘੰਟੇ ਦੇ ਵਿੱਚ ਇਹਨਾਂ ਨੂੰ ਬਿਊਟੀਸ਼ੀਅਨ ਅਤੇ ਕੰਪਿਊਟਰ ਦਾ ਐਨੀਮੇਸ਼ਨ, ਜਿਹੜਾ ਕਿ ਗੇਮਾਂ ਬਣਾਉਣ ਦੇ ਕੰਮ ਆਉਂਦਾ, ਉਹ ਕੋਰਸ ਬੱਚਿਆਂ ਤੇ ਬੱਚੀਆਂ ਲਈ ਕਰਾਇਆ ਕਰਾਂਗੇ। ਇਹਨਾਂ ਦੇ ਲਈ ਅਸੀਂ ਜਿਹੜੇ ਜੋ ਕਿ ਸਾਡੇ ਸਕੂਲ ਦਾ ਜਿਵੇਂ ਅਸੂਲ ਹੈ ਵੀ ਅਸੀਂ ਟੀਚਰ ਵੀ ਏ ਕਲਾਸ ਰੱਖੀਦੇ ਆ, ਇਹਨਾਂ ਦੇ ਲਈ ਵੀ ਅਸੀਂ ਦੋਨੇ ਇੰਸਟਰਕਟਰ ਬਹੁਤ ਏ ਕਲਾਸ ਅਪੁਆਇੰਟ ਕੀਤੇ ਆ, ਜੋ ਕਿ ਆਪਣੀਆਂ ਸੇਵਾਵਾਂ ਬੱਚਿਆਂ ਨੂੰ ਦੇਣਗੇ। ਤੇ ਸਾਡੀ ਇਹ ਇੱਛਾ ਹੈ ਵੀ ਸਾਡੇ ਇਲਾਕੇ ਦੇ ਵੱਧ ਤੋਂ ਵੱਧ ਬੱਚੇ ਇਹ ਸੇਵਾਵਾਂ ਦਾ ਲਾਭ ਪ੍ਰਾਪਤ ਕਰਨ, ਕਿਉਂਕਿ ਇਸ ਲਈ ਕੋਈ ਫੀਸ ਨਹੀਂ ਹੈ, ਕੋਈ ਫੰਡ ਨਹੀਂ ਹੈ, ਕੋਈ ਇੱਕ ਪਾਈ ਵੀ ਸਕੂਲ ਚਾਰਜ ਨਹੀਂ ਕਰੇਗਾ।